ਜਮਾਤ ਛੇਵੀਂ, ਪ੍ਰਸ਼ਨ, ਏ ਬੀ ਰੇਖਾ ਨੂੰ ਦੋ ਬਰਾਬਰ ਭਾਗਾਂ ਵਿੱਚ ਵੰਡੋ। ਹੁਣ ਇੱਥੇ ਸਾਨੂੰ ਉਹਨਾਂ ਨੇ ਏ ਬੀ ਰੇਖਾ ਕਿੰਨੇ ਸੈਂਟੀਮੀਟਰ ਲੈਣੀ ਆ ਇਹ ਬਿਲਕੁਲ ਨਹੀਂ ਕਿਹਾ, ਅਸੀਂ ਆਪਣੀ ਮਰਜ਼ੀ ਨਾਲ ਲੈ ਸਕਦੇ ਹਾਂ। ਠੀਕ ਆ, ਸਕੇਲ ਲੈ ਲਓ, ਪ੍ਰਕਾਰ ਲੈ ਲਓ। ਸਭ ਤੋਂ ਪਹਿਲੇ ਨੰਬਰ 'ਤੇ ਇਹ ਵੀ ਲਾਈਨ ਲਓ। ਫਰਜ਼ ਕਰੋ ਆਪਾਂ ਇਹ ਲਾਈਨ ਲੈ ਲਈ ਛੇ ਸੈਂਟੀਮੀਟਰ, ਜ਼ੀਰੋ ਤੋਂ ਸ਼ੁਰੂ ਕਰਕੇ ਛੇ ਸੈਂਟੀਮੀਟਰ ਲੈ ਲਈ। ਠੀਕ ਆ, ਜ਼ੀਰੋ ਤੋਂ ਸ਼ੁਰੂ ਕਰੀਦੀ ਆ ਹਮੇਸ਼ਾ। ਮੈਂ ਤੁਹਾਨੂੰ ਕਿਹਾ ਕਿ ਇਹ ਵੀ ਲਾਈਨ ਨੂੰ ਦੋ ਭਾਗਾਂ 'ਚ ਵੰਡੋ। ਤੁਸੀਂ ਕੀ ਕਰਨਾ, ਛੇ ਸੈਂਟੀਮੀਟਰ ਲਾਈਨ ਲੈਣੀ, ਤੁਸੀਂ ਕਹਿਣਾ ਜੀ ਆਹ ਤਿੰਨ ਸੈਂਟੀਮੀਟਰ ਦੇ ਉੱਤੇ ਅੱਧ ਹੋ ਗਿਆ। ਇਹ ਬਿਲਕੁਲ ਠੀਕ ਆ, ਤਿੰਨ ਸੈਂਟੀਮੀਟਰ 'ਤੇ ਅੱਧ ਹੋ ਗਿਆ, ਸਹੀ ਆ। ਇਸ ਤਰੀਕੇ ਨਾਲ ਤੁਸੀਂ ਇਹ ਵੀ ਲਾਈਨ ਲੈਣੀ ਆ। ਲਓ ਜੀ, ਅਸੀਂ ਅੱਧ ਕਰ ਦਿੱਤਾ। ਠੀਕ ਆ, ਪਰ ਇਹ ਅੱਧ ਦੇ ਨਾਲੋਂ ਜਿਹੜਾ ਆਪਣਾ ਪ੍ਰਕਾਰ ਨਾਲ ਅੱਧ ਕਰਨ ਵਾਲਾ ਤਰੀਕਾ ਵਾ, ਉਹ ਸਾਨੂੰ ਆਉਣਾ ਬਹੁਤ ਜ਼ਰੂਰੀ ਆ। ਉਹ ਕੀ ਆ ਕਿ ਜਿਵੇਂ ਏ 'ਤੇ ਪ੍ਰਕਾਰ ਰੱਖੀ, ਆਪਣੇ ਕੋਲ ਆ ਏ ਬਿੰਦੂ ਆ, ਆ ਆਪਣੇ ਕੋਲੇ ਬੀ ਬਿੰਦੂ ਆ। ਠੀਕ ਆ, ਏ 'ਤੇ ਪ੍ਰਕਾਰ ਰੱਖੋ, ਅੱਧ ਨਾਲੋਂ ਵੱਧ ਪ੍ਰਕਾਰ ਖੋਲ੍ਹ ਕੇ ਚਾਪ ਲਾ ਦਿਓ। ਇਸੇ ਤਰੀਕੇ ਨਾਲ ਉਨੀ ਹੀ ਪ੍ਰਕਾਰ ਖੋਲ੍ਹਣੀ ਆ, ਪ੍ਰਕਾਰ ਦਾ ਨਾਪ ਉਹੀ ਰੱਖਣਾ। ਬੀ ਬਿੰਦੂ 'ਤੇ ਪ੍ਰਕਾਰ ਰੱਖ ਕੇ ਚਾਪ ਲਾ ਦਿਓ। ਹੁਣ ਇਹ ਸਾਡੇ ਕੋਲੇ ਦੋ ਬਿੰਦੂ ਆ ਗਏ ਚਾਪ 'ਤੇ, ਇੱਕ ਇਹ ਬਿੰਦੂ ਆ ਗਿਆ, ਇੱਕ ਬਿੰਦੂ ਇਹ ਆ ਗਿਆ। ਠੀਕ ਆ, ਇਹਨੂੰ ਆਪਾਂ ਸੀ ਡੀ ਦਾ ਨਾਮ ਵੀ ਦੇ ਸਕਦੇ ਹਾਂ। ਅਤੇ ਆਹ ਹੋ ਗਿਆ ਈ ਬਿੰਦੂ। ਹੁਣ ਸੀ ਡੀ ਨੂੰ ਮਿਲਾ ਦਿਓ।
ਤਾਂ ਇਹ ਹੋ ਗਿਆ ਸਾਡੇ ਕੋਲੇ ਏ ਬੀ ਲਾਈਨ ਦਾ ਪ੍ਰਕਾਰ ਨਾਲ ਅੱਧ। ਹੁਣ ਜੇ ਇੱਥੇ ਤੁਹਾਨੂੰ ਇਹ ਕਹੀਏ ਪ੍ਰਸ਼ਨ ਦੋ, ਏ ਬੀ ਚਾਪ ਨੂੰ ਦੋ ਬਰਾਬਰ ਭਾਗਾਂ ਵਿੱਚ ਵੰਡੋ। ਠੀਕ ਆ, ਏ ਬੀ ਚਾਪ ਨੂੰ, ਇੱਥੇ ਸੀ ਏ ਬੀ ਰੇਖਾ। ਰੇਖਾ ਤਾਂ ਆਪਾਂ ਸਕੇਲ ਨਾਲ ਲੈ ਲਈ ਸੀ ਸਿੱਧੀ, ਹੈ ਨਾ, ਪਰ ਰੌਲਾ ਤਾਂ ਹੁਣ ਚਾਪ ਦਾ ਵਾ। ਚਾਪ ਦੇ ਲਈ ਆਪਾਂ ਸਕੇਲ ਥੋੜ੍ਹਾ ਵਰਤਾਂਗੇ। ਹੁਣ ਆਪਾਂ ਇੱਕ ਬਿੰਦੂ ਲੈ ਲਿਆ, ਇਸ ਬਿੰਦੂ ਤੇ ਪ੍ਰਕਾਰ ਰੱਖ ਕੇ ਪਹਿਲਾਂ ਤਾਂ ਆਪਾਂ ਚਾਪ ਲਾਵਾਂਗੇ। ਠੀਕ ਹੈ, ਆਪਾਂ ਚਾਪ ਲਾ ਲਈ, ਇਹ ਸਾਡੀ ਚਾਪ ਲੱਗ ਗਈ। ਇਹਦਾ ਨਾਂ ਰੱਖ ਲਿਆ ਏ ਬੀ। ਠੀਕ ਆ, ਇਹਦਾ ਆਪਾਂ ਅੱਧ ਕਿਵੇਂ ਕਰਨਾ? ਉਸੇ ਤਰੀਕੇ ਨਾਲ ਏ ਬਿੰਦੂ ਲੈ ਲਓ, ਬੀ ਬਿੰਦੂ ਲੈ ਲਓ, ਅੱਧ ਨਾਲੋਂ ਵੱਧ ਪ੍ਰਕਾਰ ਖੋਲ ਕੇ ਚਾਪ ਲਾਓ। ਬੀ ਬਿੰਦੂ ਤੇ ਪ੍ਰਕਾਰ ਰੱਖੋ, ਅੱਧ ਨਾਲ ਵੱਧ ਪ੍ਰਕਾਰ ਖੋਲ ਕੇ ਚਾਪ ਲਾਉਣੀ ਆ। ਪ੍ਰਕਾਰ ਆਪਾਂ ਉਨੀ ਹੀ ਖੁੱਲ੍ਹੀ ਰੱਖਣੀ ਆ। ਠੀਕ ਆ, ਹੁਣ ਦੇਖੋ ਤੁਸੀਂ ਇੱਕ।